ਜੋ ਕੁਛ ਉੱਨੀ ਸੌ ਛਿਆਹਠ ਦੀ ਡਿਵੀਜ਼ਨ ਦੇ ਵਿੱਚ ਬਿੱਲ ਦੇ ਵਿੱਚ ਲਿਖਿਆ ਗਿਆ ਹੈ, ਉਹਦੇ ਉਲਟ ਸੈਂਟਰ ਦੀ ਸਰਕਾਰ ਇਸ ਯੂਨੀਵਰਸਿਟੀ ਨੂੰ ਵੀ ਖਤਮ ਕਰਕੇ ਹਿੰਦੂਤਵਾ ਦੇ ਨਾਲ ਰਲਾ ਰਹੀ ਹੈ। ਇਹ ਦੇਸ਼ ਟੁੱਟਣ ਵਾਲਾ ਹੈ, ਇਹ ਇੱਕ ਨਹੀਂ ਰਹਿ ਸਕਦਾ ਜਿਵੇਂ ਮੋਦੀ, ਬੀਜੇਪੀ ਤੇ ਕਾਂਗਰਸ ਸਰਕਾਰ ਇਸ ਦੇਸ਼ ਨੂੰ ਚਲਾ ਰਹੀ ਹੈ। ਇੱਥੇ ਭੰਨ ਟੁੱਟ ਜ਼ਰੂਰ ਹੋਣੀ ਹੈ ਔਰ ਖਾਲਿਸਤਾਨ ਕੰਧ ਦੇ ਉੱਤੇ ਲਿਖਿਆ ਹੋਇਆ ਹੈ, ਖਾਲਿਸਤਾਨ ਬਣੂਗਾ।
ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਆਪਣੀ ਲੀਡਰਸ਼ਿਪ ਨਾਲ ਪੰਜਾਬ ਯੂਨੀਵਰਸਿਟੀ ਵਿੱਚ ਪਹੁੰਚੇ ਅਤੇ ਚੱਲ ਰਹੇ ਧਰਨੇ ਨੂੰ ਪੂਰਨ ਸਮਰਥਨ ਦਿੱਤਾ। ਉਹਨਾਂ ਕਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਲੰਮੇ ਸਮੇਂ ਤੋਂ ਚੱਲਦੇ ਆ ਰਹੇ ਪ੍ਰਬੰਧ ਵਿੱਚ ਸੈਨੇਟ ਸਿੰਡੀਕੇਟ ਦੇ ਪ੍ਰਭਾਵ ਨੂੰ ਖਤਮ ਕਰਨ ਦੇ ਅਮਲ ਅਸਹਿ ਤੇ ਪੰਜਾਬ ਵਿਰੋਧੀ ਹਨ। ਦੱਸ ਦਈਏ ਕਿ ਵਿਦਿਆਰਥੀ ਲਗਾਤਾਰ ਸੈਨੇਟ ਭੰਗ ਕਰਨ ਦੇ ਫੈਸਲੇ ਦਾ ਵਿਰੋਧ ਕਰ ਰਹੇ ਹਨ ਅਤੇ ਇਸੇ ਦੇ ਚੱਲਦਿਆਂ ਉਹਨਾਂ ਵੱਲੋਂ ਦਸ ਤਰੀਕ ਦੀ ਕਾਲ ਦਿੱਤੀ ਗਈ ਹੈ ਅਤੇ ਸਾਰੇ ਵਿਦਿਆਰਥੀਆਂ ਨੂੰ ਧਰਨੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਗਈ ਹੈ।
ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੀ ਸਰਕਾਰ ਬਣੀ ਹੈ, ਇਹ ਅੰਗਰੇਜ਼ਾਂ ਨੇ ਗਲਤੀ ਕੀਤੀ ਹੈ ਕਿ ਇਹ ਵੋਟਾਂ ਦੇ ਨਾਲ ਦੋ ਮੁਲਕ ਨਹੀਂ ਬਣੇ, ਤੀਜਾ ਮੁਲਕ ਖਾਲਿਸਤਾਨ ਬਣਨਾ ਚਾਹੀਦਾ ਸੀ ਜੇ ਵੋਟ ਪੈਂਦੇ, ਪਰ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਹਿੰਦੂਤਵਾ ਜਿਹੜਾ ਸ਼ਬਦ ਹੈ, ਇਸ ਨੂੰ ਹੁਣ ਹਿੰਦੂਤਵਾ ਰਾਜ ਦੇ ਵਿੱਚ ਸੈਂਟਰ, ਬੀਜੇਪੀ, ਆਰਐਸਐਸ, ਕਾਂਗਰਸ ਵੀ ਇਹ ਸਾਰੇ ਹਿੰਦੂਤਵਾ ਰਾਜ ਇੱਥੇ ਬਣਾਉਣਾ ਚਾਹੁੰਦੇ ਹੈ ਔਰ ਜਿੰਨੇ ਵੀ ਸੂਬਿਆਂ ਦੇ, ਖਾਸ ਕਰਕੇ ਪੰਜਾਬ ਦੇ ਹੱਕ ਹੈਗੇ ਹੈ, ਉਹ ਤੋੜ ਦਿੱਤੇ ਹੈ। ਹੁਣ ਤੁਸੀਂ ਸਾਰੇ ਕਾਨੂੰਨੀ ਆਦਮੀ ਹੋ, ਕਾਲੋਨੀ ਕੀ ਹੁੰਦੀ ਹੈ? ਕਾਲੋਨੀ ਹੁੰਦੀ ਹੈ ਜਿਸ ਮੁਲਕ ਦੇ ਸੋਮੇ ਦੂਜਾ ਰਾਜ ਕਰਨ ਵਾਲਾ ਮੁਲਕ ਲੁੱਟ ਲਵੇ ਤੇ ਸਾਰੇ ਪਾਣੀ ਜਿਹੜੇ ਰਿਪੇਰੀਅਨ ਕਾਨੂੰਨ ਦੇ ਮੁਤਾਬਕ ਸਾਡੇ ਪੰਜਾਬ ਦੇ ਹੈਗੇ ਐ, ਰਾਵੀ ਦੇ ਐ, ਸਤਲੁਜ ਦੇ ਐ, ਬਿਆਸ ਦੇ ਐ, ਚਨਾਬ ਵੀ ਵਿੱਚੇ ਆਉਂਦਾ, ਇਹ ਸਾਰੇ ਲੁੱਟ ਕੇ ਇਹ ਪਾਣੀ ਸਾਰਾ ਹਰਿਆਣਾ, ਰਾਜਸਥਾਨ ਤੇ ਦਿੱਲੀ ਨੂੰ ਲੈ ਗਏ ਹੈ। ਔਰ ਇਹਨਾਂ ਦੀ ਸਲਾਹ ਹੈਗੀ ਹੈ ਕਿ ਇਹ ਸਾਰੇ ਪਾਣੀਆਂ ਨੂੰ ਇਕੱਠਾ ਕਰਕੇ ਅੱਗੇ ਯੂਪੀ, ਬਿਹਾਰ ਤੱਕ ਲੈ ਕੇ ਜਾਣ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜੇ ਅਸੀਂ ਪੰਜਾਬੀ ਹੈਗੇ ਹੈ, ਸਿੱਖ ਹੈਗੇ ਹੈ, ਸਾਡੇ ਹੱਕ ਹੁੱਕ ਸਾਰੇ ਮਾਰ ਦਿੱਤੇ ਗਏ ਹੈ।
ਹੁਣ ਇਹ ਕਿੰਨੇ ਚਿਰ ਤੋਂ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਹੈ, ਪਰ ਅਜੇ ਤੱਕ ਨਾ ਇੱਥੇ ਡਿਪਟੀ ਕਮਿਸ਼ਨਰ ਆਇਆ, ਨਾ ਗਵਰਨਰ ਆਇਆ, ਨਾ ਹੋਰ ਕੋਈ ਸ਼ਖਸੀਅਤ ਇੱਥੇ ਪਹੁੰਚੀ ਹੈ ਕਿ ਅਸਾਂ ਪਤਾ ਲਈਏ ਕਿ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ, ਜਿਹੜੀ ਕਿ ਟੌਪ ਯੂਨੀਵਰਸਿਟੀ ਦੁਨੀਆ ਦੇ ਵਿੱਚ ਮੰਨੀ ਜਾਂਦੀ ਹੈ। ਮੈਂ ਵੀ ਗਵਰਨਮੈਂਟ ਕਾਲਜ ਚੰਡੀਗੜ੍ਹ ਦਾ ਸਟੂਡੈਂਟ ਸੀਗਾ, ਮੈਂ ਯੂਨੀਵਰਸਿਟੀ ਨਹੀਂ ਆਇਆ, ਪਰ ਤਾਂ ਵੀ ਸਾਨੂੰ ਬੜੀ ਹਮਦਰਦੀ ਹੈ ਕਿ ਜੋ ਕੁਛ ਉੱਨੀ ਸੌ ਛਿਆਹਠ ਦੀ ਡਿਵੀਜ਼ਨ ਦੇ ਵਿੱਚ ਬਿੱਲ ਦੇ ਵਿੱਚ ਲਿਖਿਆ ਗਿਆ ਹੈ, ਉਹਦੇ ਉਲਟ ਸੈਂਟਰ ਦੀ ਸਰਕਾਰ ਇਸ ਯੂਨੀਵਰਸਿਟੀ ਨੂੰ ਵੀ ਖਤਮ ਕਰਕੇ ਹਿੰਦੂਤਵਾ ਦੇ ਨਾਲ ਰਲਾ ਰਹੀ ਹੈ, ਜਿਹੜਾ ਵੀ ਕੋਈ ਵੀ ਪੰਜਾਬੀ ਨੂੰ ਮਨਜ਼ੂਰ ਨਹੀਂ ਹੋਊਗਾ। ਕਿਉਂ ਕਰਕੇ ਇੰਡੀਆ ਦੀ ਜਿਹੜੀ ਕਨਸਟੀਟਿਊਸ਼ਨ ਹੈ ਉਹ ਸੈਕੂਲਰ ਹੈ, ਉਹ ਕਿਸੇ ਧਰਮ ਦੇ ਨਾਲ ਜੁੜੀ ਨਹੀਂ ਹੋਈ। ਪਰ ਜਿਹੜੀ ਬੀਜੇਪੀ ਤੇ ਆਰਐਸਐਸ, ਉਸ ਤੋਂ ਪਹਿਲਾਂ ਕਾਂਗਰਸ ਪਾਰਟੀ ਇਸ ਨੂੰ ਹਿੰਦੂਤਵਾ ਬਣਾਉਣਾ ਚਾਹੁੰਦੀ ਸੀ, ਉਸ ਨੇ ਦਰਬਾਰ ਸਾਹਿਬ ਦੇ ਉੱਤੇ ਵੀ ਹਮਲੇ ਕੀਤੇ ਹੈ। ਔਰ ਜੋ ਸਭ ਤੋਂ ਮਾੜੀ ਗੱਲ ਹੈ ਕਿ ਨਰਿੰਦਰ ਮੋਦੀ ਤੇ ਉਹਦੀ ਜੁੰਡਲੀ, ਰਾਜਨਾਥ ਸਿੰਘ, ਅਮਿਤ ਸ਼ਾਹ, ਫਿਰ ਵਿਦੇਸ਼ੀ ਵਜ਼ੀਰ ਜੈ ਸ਼ੰਕਰ, ਰੌ ਦਾ ਮੁਖੀ ਸਮਤ ਗੋਇਲ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ, ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ, ਕੋਈ ਕਨਸਟੀਟਿਊਸ਼ਨ ਨੂੰ ਫੋਲੋ ਨਹੀਂ ਕਰ ਰਿਹਾ। ਇਹਨਾਂ ਦੇ ਵਿੱਚ ਸਿਰਫ ਹਿੰਦੂਤਵਾ ਹੈ, ਕਿਸੇ ਮਿਨੋਰਿਟੀ ਦੀ ਸਲਾਹ ਨਹੀਂ ਲਈ ਜਾਂਦੀ। ਸੈਂਟਰ ਦੀ ਸਰਕਾਰ ਦੇ ਵਿੱਚ ਸਿੱਖਾਂ ਦੇ ਫੋਰਨ ਮਿਨਿਸਟਰੀ, ਹੋਮ ਮਿਨਿਸਟਰੀ, ਇਹੋ ਜਿਹੀਆਂ ਵਜ਼ਾਰਤਾਂ ਹੁੰਦੀਆਂ ਸੀ, ਪਰ ਅੱਜ ਸਿੱਖ ਦੀ ਸਲਾਹ ਨਹੀਂ ਲਈ ਜਾਂਦੀ। ਜੇ ਮੋਦੀ ਨੇ ਸੰਦੂਰ ਕਰਨਾ ਹੈ ਤਾਂ ਉਹ ਚੁੱਪ ਕਰਕੇ ਸੰਦੂਰ ਕਰ ਦਿੰਦਾ, ਪਰ ਉਹਦਾ ਅਸਰ ਸਾਡੇ ਪੰਜਾਬ ਦੇ ਉੱਤੇ ਪੈਂਦਾ ਕਿ ਜੇ ਪਾਕਿਸਤਾਨ ਵਾਪਸੀ ਕਾਰਵਾਈ ਕਰ ਦੇਵੇ ਤੇ ਸਾਡਾ ਸੱਤਿਆਨਾਸ਼ ਹੋ ਜਾਊਗਾ। ਜਿਹੜੇ ਸਾਡੇ ਹੈੱਡਵਰਕਸ ਹੈ, ਉਹ ਵੀ ਸਾਥੋਂ ਖੋਹ ਲਏ ਹੈ। ਤੁਹਾਨੂੰ ਪਤਾ ਹੈ ਕਿ ਜਿਹੜੇ ਸਰੋਵਰ ਹੈ ਸਤਲੁਜ, ਬਿਆਸ ਤੇ ਰਾਵੀ ਦੇ, ਉਹਨਾਂ ਦੇ ਵਿੱਚ ਕਿੰਨਾ ਪਾਣੀ ਜਮ੍ਹਾਂ ਕੀਤਾ ਹੋਇਆ। ਪਿੱਛੇ ਮਹੀਨਾ ਡੇਢ ਮਹੀਨਾ ਹੋਇਆ, ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ, ਇਸ ਨੇ ਗੇਟ ਖੋਲ੍ਹਤੇ ਸਤਲੁਜ ਦੇ ਤੇ ਬਿਆਸ ਦੇ ਤੇ ਸਾਰੇ ਪੰਜਾਬ ਨੂੰ ਡੁਬੋਤਾ। ਇਹ ਇੱਕ ਬਹੁਤ ਖਤਰਨਾਕ ਗੱਲ ਹੈ, ਕਿਉਂ ਕਰਕੇ ਜੇ ਇੰਡੀਆ ਦੇ ਕੋਲੇ ਪਰਮਾਣੂ ਹਥਿਆਰ ਹੈ, ਇਹ ਇੱਕ ਨਵਾਂ ਹਥਿਆਰ ਹੈ, ਇਸ ਨੂੰ ਆਪਾਂ ਹਾਈਡਰੋਲੋਜੀਕਲ ਵਾਰ ਕਹਿੰਦੇ ਆ, ਕਿ ਜੇ ਇਹ ਗੇਟ ਇਹਨਾਂ ਦਰਿਆਵਾਂ ਦੇ ਖੋਲ੍ਹ ਦੇਣ ਤੇ ਸਾਰਾ ਪੰਜਾਬ ਇੱਧਰਲਾ ਤੇ ਪਾਕਿਸਤਾਨ ਦਾ ਰੁੜ ਕੇ ਖਤਮ ਹੋ ਜਾਊਗਾ। ਤੇ ਇੰਡਸ ਵਾਟਰ ਟ੍ਰੀਟੀ ਉਹ ਵੀ ਰੱਦ ਕਰ ਦਿੱਤੀ ਹੈ। ਸਾਡੇ ਇੰਡੀਆ ਦੇ ਵਿੱਚ ਇਹਦੇ ਮੁਕਾਬਲੇ ਦਾ ਦੇਸ਼ ਰਿਹਾ ਨਹੀਂ ਹੈ, ਔਰ ਜਦੋਂ ਮਰਜ਼ੀ ਹੁੰਦੀ ਹੈ ਮੋਦੀ ਹਮਲੇ ਦੀ ਗੱਲ ਕਰਦਾ, ਕਦੇ ਅਮਨ ਦੀ ਗੱਲ ਇਹਨੇ ਕੀਤੀ ਨਹੀਂ ਹੈ। ਔਰ ਇਹੀ ਕੰਮ ਇੱਥੇ ਯੂਨੀਵਰਸਿਟੀ ਦੇ ਵਿੱਚ ਹੋਇਆ ਕਿ ਰਹਿੰਦਾ ਖੁੰਦਾ ਜਿਹੜੀ ਸੈਨੇਟ ਸੀਗੀ ਉਸ ਨੂੰ ਤਬਾਹ ਕਰਕੇ ਰੱਖ ਦਿੱਤਾ ਹੈਗਾ। ਪਰ ਤੁਸੀਂ ਨੌਜਵਾਨ ਜਿਹੜੇ ਇੱਥੋਂ ਦੇ ਸਟੂਡੈਂਟਸ ਹੋ, ਉਹਨਾਂ ਨੇ ਆਪਣਾ ਫਰਜ਼ ਸਮਝਿਆ ਕਿ ਆਪਣੀ ਯੂਨੀਵਰਸਿਟੀ ਦਾ ਚਰਿੱਤਰ ਤੇ ਕੈਰੈਕਟਰ ਰੱਖਣਾ ਜਿਵੇਂ ਪਹਿਲਾਂ ਸੀ ਉਸ ਤਰ੍ਹਾਂ ਰੱਖਣਾ ਬਹੁਤ ਜ਼ਰੂਰੀ ਹੈ।